ਖੈਰ, ਆਪਾਂ ਗੱਲ ਕਰ ਰਹੇ ਸੀਗੇ ਕਿ ਫੌਜੀ ਸਾਹਿਬਾਨ ਵੀ ਫ੍ਰੀ ਬਿਜਲੀ ਮੰਗ ਰਹੇ ਨੇ ਮਿੰਟੂ ਜੀ।
ਦੇਖੋ, ਮੁਫਤ ਬਿਜਲੀ ਉਹ ਕਹਿੰਦੇ ਆ ਕਿ ਬਈ ਅਸੀਂ ਵੀ ਤੇ ਪੰਜਾਬ 'ਚ ਹੀ ਬੈਠੇ ਆ, ਫੌਜ ਬੈਠੀ ਆ, ਤੇ ਥੋੜਾ ਥੋੜਾ ਸਾਨੂੰ ਵੀ ਦਿਓ ਇਹਦਾ ਫਾਇਦਾ।
ਹੂੰ ਹੂੰ
ਕਿਉਂਕਿ ਹੁਣ ਅੱਜ ਟ੍ਰਿਬਿਊਨ ਨੇ ਜਿਹੜੀ ਖਬਰ ਲਾਈ ਆ, ਉਹਦੇ 'ਚ ਉਹਨਾਂ ਨੇ ਅੰਕੜੇ ਵੀ ਦੱਸੇ ਆ ਕਿੰਨੀ ਫੌਜ ਬੈਠੀ ਇੱਥੇ, ਅੱਠ ਨੌ ਲੱਖ ਫੌਜ ਬੈਠੀ ਆ, ਬਈ ਇੰਨੇ ਪਰਸੈਂਟ ਉਹਨਾਂ ਦੇ ਰਿਹਾਇਸ਼ੀ ਟਿਕਾਣੇ ਵੀ ਆ।
ਜੀ। ਹੂੰ ਹੂੰ ਜੀ।
ਬਹੁਤੀਆਂ ਗੱਲਾਂ ਪਰ ਰਿਵੀਲ ਨਹੀਂ ਕਰ ਸਕਦੇ ਆਰਮੀ ਨਾਲ ਜੁੜੀਆਂ। ਆਪਣੇ ਨੇੜੇ ਹੀ ਦੇਖੋ ਕਿੱਡੀ ਤਗੜੀ ਛਾਉਣੀ ਆ, ਕਿੰਨੇ ਪਰਿਵਾਰ ਇਹਦੇ ਵਿੱਚ ਰਹਿੰਦੇ ਆ।
ਬਿਲਕੁਲ ਬਿਲਕੁਲ। ਜੀ।
ਗੱਲ ਇਹ ਆ ਕਿ ਬਈ ਆਪਣੇ ਆਲੇ ਦੁਆਲੇ ਛਾਉਣੀਆਂ ਹੀ ਆ ਵੈਸੇ, ਇੱਕ ਇੱਧਰ ਵੀ ਆ, ਇੱਕ ਇੱਧਰ ਵੀ ਆ, ਇੱਕ ਇੱਧਰ ਵੀ ਆ, ਅਸੀਂ ਛਾਉਣੀਆਂ ਦੇ ਵਿੱਚ ਹੀ ਬੈਠੇ ਆ, ਹੈਨਾ।
ਸਹੀ ਗੱਲ ਹੈ ਜੀ, ਬਿਲਕੁਲ। ਤਾਂ ਹੀ ਅਸੀਂ ਸੇਫ ਮਹਿਸੂਸ ਕਰਦੇ ਹਾਂ
ਇੱਧਰ ਇੱਧਰੋਂ ਆ ਟਿਕਾਣਾ ਫਾਜ਼ਿਲਕਾ ਵਾਲਾ, ਇੱਧਰੋਂ ਆਇਆ ਲਾਲਗੜ੍ਹ ਵਾਲਾ ਤੇ ਇੱਧਰੋਂ ਇਹ ਬਠਿੰਡੇ ਵਾਲਾ।
ਜੀ। ਜੀ
ਤਾਂ ਗੱਲ ਇਹ ਆ ਕਿ ਬਈ ਹੁਣ ਉਹ ਕਹਿੰਦੇ ਵੀ ਦਿੱਲੀ 'ਚ ਯਾਰ ਇੱਦਾਂ ਸਾਡੇ ਉਹ ਬੈਠੇ ਨੇ ਬੰਦੇ, ਦੇ ਦਿੰਦੇ ਨੇ ਬਿਜਲੀ ਬੁਜਲੀ, ਤੇ ਵੀ ਸਾਨੂੰ ਵੀ ਦਿਓ ਬਿਜਲੀ ਫ੍ਰੀ।
ਜੀ। ਆਹੋ, ਉਹਨਾਂ ਨੂੰ ਵੀ ਦੇਈ ਜਾਂਦੇ ਹੋ। ਹੂੰ
ਹੁਣ ਇਹਨਾਂ ਨੂੰ ਪਿੱਸੂ ਪੈ ਗਏ ਆ ਕਿ ਬਿਜਲੀ ਫ੍ਰੀ ਯਾਰ ਕਿੱਦਾਂ ਦਈਏ,
ਜੀ। ਫਿਰ ਪਹਿਲਾਂ ਵਾਲੀ ਕਿਵੇਂ ਬੰਦ ਕਰੀਏ ਉਹ ਸੋਚੀ ਜਾਂਦੇ ਆ।
ਪਹਿਲਾਂ ਵਾਲੀ ਕਿਸ ਤਰ੍ਹਾਂ ਮਤਲਬ ਕਿ ਖਹਿੜਾ ਛਡਾਈਏ।
ਹੂੰ
ਇਸ ਕਰਕੇ ਇਹ ਕਹਿੰਦੇ ਆ ਕਿ ਬਈ ਅਸੀਂ ਦੇ ਨਹੀਂ ਸਕਦੇ ਬਿਜਲੀ, ਅਧਿਕਾਰੀਆਂ ਦਾ ਵਰਸ਼ਨ ਇਹਦੇ ਵਿੱਚ ਇਹ ਆ।
ਜੀ।
ਪਰ ਗੱਲ ਇਹ ਆ ਕਿ ਇਹ ਸਾਰਾ ਕੁਝ ਹੁਣ ਪਤਾ ਨਹੀਂ ਕਿੱਧਰ ਨੂੰ ਜਾਏਗਾ।
ਹੂੰ
ਇਹ ਤਾਂ ਮੈਨੂੰ ਲੱਗਦਾ ਕਿ ਸਬਸਿਡੀ ਘਟਦੀ ਘੁਟਦੀ ਨਹੀਂ ਤੇ ਗਾਂਹ ਵੱਧਦੀ ਜਾਂਦੀ ਹੈ।
ਵਧੀ ਜਾਂਦੀ, ਬਿਲਕੁਲ ਜੀ।
ਪਰ ਸਬਸਿਡੀ ਦੇ ਪੈਸਿਆਂ ਤੇ ਤੇ ਆਪਾਂ ਕੱਲ੍ਹ ਗੱਲ ਕਰਕੇ ਹਟੇ ਹਾਂ ਕਿ ਜਿਹੜੀ ਸਰਕਾਰ ਆ ਉਹਦੇ ਕੋਲ ਤੇ ਸਬਸਿਡੀ ਅਦਾ ਨਹੀਂ ਹੋਣ ਡਈ, ਉਹ ਤੇ ਫਸੀ ਹੋਈ ਆ।
ਜੀ ਜੀ। ਹੂੰ
ਇਹ ਐਵੇਂ ਗੱਲਾਂ ਮਾਰੀ ਜਾਂਦੇ ਆ, ਜੇਤੂ ਜਲੂਸ ਹੈ ਜੀ ਸਾਡਾ, ਸ਼ੁਕਰਾਨਾ ਯਾਤਰਾ ਹੈ ਜੀ, ਫਲਾਣਾ ਢਮਕਾਨਾ ਹੈ, ਮਤਲਬ ਕਿ ਕੋਈ ਖੇਡ ਸੂਤ ਹੀ ਨਹੀਂ ਹੈਗੀ।
ਹੂੰ
ਪਰ ਹੁਣ ਇਹਦੇ 'ਚ ਦੇਖੋ ਕੀ ਹੁੰਦਾ, ਪਰ ਉਹਨਾਂ ਨੇ ਤੇ ਡਿਮਾਂਡ ਕਰ ਦਿੱਤੀ ਹੈ ਨਾ ਕਿ ਬਈ ਦੂਜਿਆਂ ਵਾਂਗੂ ਸਾਨੂੰ ਵੀ ਦਿਓ, ਅਸੀਂ ਵੀ ਤੇ ਪੰਜਾਬ 'ਚ ਬੈਠੇ ਹਾਂ।
ਜੀ ਜੀ ਬਿਲਕੁਲ।
ਇਹ ਕਹਿੰਦੇ ਆ ਕਿ ਕਾਇਦੇ ਦੇ ਮੁਤਾਬਕ ਦਿੱਤੀ ਨਹੀਂ ਜਾ ਸਕਦੀ ਇਸ ਤਰ੍ਹਾਂ ਫਰੀ।
ਹੂੰ
ਤਾਂ ਗੱਲ ਇਹ ਆ ਕਿ ਬਈ ਇਸ ਵੇਲੇ ਪੰਜਾਬ ਦੇ ਵਿੱਚ ਕਹਾਣੀ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦੀ ਚੱਲ ਰਹੀ ਆ। ਸਭ ਕਹਿੰਦੇ ਸਰ ਜੇ ਤੁਸੀਂ, ਮੈਂ ਕਹਿੰਦਾ ਕਿ ਹੈਰਾਨ ਆ ਮੈਂ ਕਿ ਕੋਈ ਤੇ ਉੱਠਦਾ ਉਹ ਸਾਨੂੰ ਖਾਲਿਸਤਾਨੀ ਕਹਿ ਦਿੰਦਾ ਵੀ ਪੰਜਾਬ ਖਾਲਿਸਤਾਨੀ ਹੈ ਯਾਰ।
ਹੂੰ
ਮਤਲਬ ਕਿ ਉਹ ਸਾਨੂੰ ਸਾਰਿਆਂ ਨੂੰ ਨਾ ਇੱਕ ਐਸੀ ਤੱਕੜੀ ਚ ਤੋਲ ਦਿੰਦਾ ਹੈ ਕਿ ਬਈ ਜਿਵੇਂ ਅਸੀਂ ਨਾ ਇਹਨਾਂ ਦੇ ਕੋਈ ਦੁਸ਼ਮਣ ਬੈਠੇ ਆ।
ਹੂੰ ਮਤਰੇਏ ਪੁੱਤ ਹੈ ਨਾ
ਜੇ ਕੋਈ ਇੱਥੇ ਉੱਠਦਾ ਸਾਡੇ ਤੇ ਉਹ ਹੋਰ ਹੀ ਮੁੱਦੇ ਚੱਕ ਲੈਂਦਾ।
ਜੀ।
ਸਰ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜੇ ਅੱਜ ਤਰਾਸਦੀ ਹੈ ਤਾਂ ਉਹ ਇਹ ਆ ਕਿ ਪੰਜਾਬ ਬਿਲਕੁਲ ਕੋਲੈਪਸ ਕਰਨ ਦੇ ਕਗਾਰ ਤੇ ਆਰਥਿਕ ਤੌਰ ਤੇ।
ਹੂੰ ਹੂੰ
ਸਰ ਮੈਂ ਕੀ ਕੀ ਅੰਕੜੇ ਤੁਹਾਨੂੰ ਦੱਸਾਂ, ਕੱਲ੍ਹ ਵੀ ਦੱਸਿਆ ਸੀ ਕਰਜ਼ੇ ਦਾ, ਠੀਕ ਹੈ ਜੀ, ਤੀਹ ਹਜ਼ਾਰ ਛੇ ਸੌ ਚਾਰ ਕਰੋੜ ਸ਼ਾਇਦ ਕੱਲ੍ਹ ਮੈਂ ਅੰਕੜਾ ਦੱਸਿਆ ਸੀ ਤੁਹਾਨੂੰ, ਲਗਭਗ ਤੀਹ ਹਜ਼ਾਰ ਕਰੋੜ ਇਹਨਾਂ ਨੇ ਕਰਜ਼ਾ ਰੱਖੀ ਸੀ, ਉਹਦਾ ਛਿਆਸੀ ਫੀਸਦ ਇਸਤੇਮਾਲ ਕਰ ਲਿਆ।
ਜੀ।
ਜ਼ਿਆਦਾ ਕਰਜ਼ਾ ਕਾਹਦੇ ਕਰਕੇ ਲਿਆ ਜਾ ਰਿਹਾ?
ਇੰਟਰਸਟ ਮੋੜਨ ਵਾਸਤੇ, ਪ੍ਰਿੰਸੀਪਲ ਅਮਾਉਂਟ ਤਾਂ ਮੋੜ ਹੀ ਨਹੀਂ ਰਹੇ ਅਸੀਂ ਹਾਲੇ।
ਹੂੰ। ਮੋੜ ਹੀ ਨਹੀਂ ਰਹੇ, ਬਿਲਕੁਲ।
ਤਾਂ ਮਤਲਬ ਕਿ ਕਰਜ਼ੇ ਦੀ ਵਿਆਜ ਵਾਸਤੇ ਅਸੀਂ ਕਰਜ਼ਾ ਲੈ ਰਹੇ ਹਾਂ, ਕਿੱਧਰ ਨੂੰ ਜਾਵਾਂਗੇ?
ਹੂੰ।
ਸਾਡੇ ਤੁਸੀਂ ਦੇਖੋ ਯਾਰ, ਮੈਂ ਜਦੋਂ ਮੈਂ ਤੇ ਇਸ ਗੱਲੋਂ ਰੋਣ ਹਾਂਕਾ ਹੋ ਜਾਂਦਾ ਕਿ ਯਾਰ ਪੰਜਾਬੀ ਗੱਲ ਹੀ ਨਹੀਂ ਬੋਲ। ਪਵਨ ਮੁੰਜਾਲ ਹੀਰੋ ਗਰੁੱਪ ਵਾਲਾ ਇੱਥੋਂ ਉੱਠ ਕੇ ਯੂਪੀ ਚਲਾ ਗਿਆ।
ਹੂੰ। ਜੀ।
ਕੋਈ ਹੋਰ ਸਟੇਟ ਹੁੰਦੀ ਨਾ ਸਰ, ਬਵਾਲ ਹੋ ਜਾਂਦਾ।
ਹੂੰ।
ਕੋਈ ਹੋਰ ਸਟੇਟ ਹੁੰਦੀ ਨਾ, ਇੱਥੇ ਰਾਜਨੀਤੀ ਕਹਿ ਲਓ ਕਿ ਜੁੰਡੇ ਪੱਟ ਦਿੰਦੀ।
ਬਿਲਕੁਲ।
ਸਾਨੂੰ ਕੋਈ ਫਰਕ ਹੀ ਨਹੀਂ ਪਿਆ, ਹੀਰੋ ਵਾਲੇ ਚਲੇ ਗਏ ਤੇ ਚਲੇ ਗਏ।
ਹੂੰ।
ਹੈਂ, ਮਤਲਬ ਕਿ ਸਾਡੇ ਕੋਲ ਕਦੋਂ ਦੀ ਖੇਡ ਇੰਡਸਟਰੀ ਸੀ, ਕਦੋਂ ਦੀ ਸਾਡੇ ਕੋਲ ਸਟੀਲ ਇੰਡਸਟਰੀ ਸੀ ਯਾਰ, ਹੈਂਡਲੂਮ ਇੰਡਸਟਰੀ ਸੀਗੀ ਸਾਡੇ ਕੋਲ, ਸਾਡੇ ਕੋਲ ਸਪੇਅਰ ਪਾਰਟਸ ਦੀ ਇੰਡਸਟਰੀ ਸੀ।
ਜੀ। ਹੂੰ।
ਜਦੋਂ ਇੰਡੀਆ 'ਚ ਇਹਨਾਂ ਚੀਜ਼ਾਂ ਦਾ ਤਾਂ ਕਹਿ ਲਓ ਕਿ ਕਈਆਂ ਸਟੇਟਾਂ 'ਚ ਨਾਮੋ ਨਿਸ਼ਾਨ ਨਹੀਂ ਸੀਗਾ।
ਨਾਮੋ ਨਿਸ਼ਾਨ ਨਹੀਂ, ਬਿਲਕੁਲ। ਤੇ ਅਸੀਂ ਸਭ ਕੁਛ ਗਵਾਤਾ।
ਅਸੀਂ ਸਭ ਬਰਬਾਦ ਕਰ ਰਹੇ ਹਾਂ, ਸਭ ਬਰਬਾਦ ਹੋ ਚੁੱਕੇ।
ਹੂੰ।
ਪਰ ਮੁੱਦਾ ਇਹ ਹੈ ਕਿ ਅਸਲ ਮੁੱਦੇ ਦੀ ਗੱਲ ਹੀ ਨਹੀਂ ਹੈ।
ਜੀ ਜੀ ਜੀ।
ਫੌਜ ਆ ਜਾਵੇ ਇੱਥੋਂ, ਹੋ ਸਕਦਾ ਕੱਲ੍ਹ ਨੂੰ ਕੋਈ ਪਾਕਿਸਤਾਨ ਵਾਲੇ ਵੀ ਕਹਿ ਦੇਣ ਕਿ ਯਾਰ ਅਸੀਂ ਵੀ ਤੇ ਪੰਜਾਬ ਹੀ ਵੱਜਦੇ ਹਾਂ ਇੱਥੇ ਲਾਹੌਰ ਤੱਕ, ਸਾਨੂੰ ਵੀ ਦੇ ਦਿਓ ਤਿੰਨ ਤਿੰਨ ਸੌ ਯੂਨਿਟ, ਕੀ ਫਰਕ ਪੈਂਦਾ।
ਹੂੰ। ਜੀ ਜੀ।
ਪਰ ਇਹ ਆ ਕਿ ਸਾਡੇ ਪੱਲੇ ਹੈ ਨਹੀਂ ਕੁਛ ਵੀ। ਇਹ ਐਸੇ ਸਾਨੂੰ ਚਿੰਬੜੇ, ਐਸੇ ਚਿੰਬੜੇ ਆ, ਮੈਂ ਕਹਿੰਦਾ ਕਿ ਆਉਣ ਵਾਲੀਆਂ ਪੀੜ੍ਹੀਆਂ। ਅੱਛਾ, ਪ੍ਰਵਾਸ ਤੇ ਕੁਛ ਲੋਕ ਬੋਲਦੇ ਆ, ਅੱਛੀ ਗੱਲ ਆ, ਠੀਕ ਹੈ ਨਾ, ਪ੍ਰਵਾਸ ਹੈ ਵੀ ਇੱਕ ਸਮੱਸਿਆ ਵੀ ਹੋ ਜਾਂਦੀ ਆ, ਬ੍ਰੇਨ ਡਰੇਨ ਹੀ ਨਹੀਂ, ਪੈਸਾ ਵੀ ਹੁੰਦਾ, ਸਭ ਕੁਛ ਮੈਂ ਮੰਨਦਾ ਉਸ ਚੀਜ਼ ਨੂੰ ਕਿ ਪਰ ਇਹ ਦੇਖੋ ਕਿ ਉਹਨਾਂ ਨੂੰ ਇੱਥੇ ਰੱਖ ਕੇ ਦੇਣਾ ਕੀ ਜੇ, ਫਿਊਚਰ ਕੀ ਆ ਉਹਨਾਂ ਦਾ।
ਹੂੰ। ਜੀ। ਹੂੰ। ਸਭ ਤੋਂ ਵੱਡੀ ਸਮੱਸਿਆ ਤੇ ਸਭ ਤੋਂ ਵੱਡਾ ਸਵਾਲ।
ਤਕਰੀਬਨ ਸਵਾ ਸਵਾ ਲੱਖ ਇੱਕ ਪੰਜਾਬੀ ਦੇ ਹਿੱਸੇ ਕਰਜ਼ਾ ਆਉਣ ਡਿਆ ਜਿੰਨਾ ਕਰਜ਼ਾ ਚੜ੍ਹਿਆ।
ਹੂੰ।
ਤੋ ਸਥਿਤੀ ਸਾਡੀ ਬਦਤਰੀਨ ਹੈ ਸਰ ਇਹ। ਪਰ ਇਹਨਾਂ ਦਾ ਹਾਲ ਆ ਕਿ ਪਿਓ ਦੀ ਪੱਗ ਵੇਚ ਕੇ ਕਰਜ਼ਾ ਖਾਣ ਦੇ ਨਾ ਆਦੀ ਹੋ ਗਏ, ਘਿਓ ਖਾਣ ਦੇ ਆਦੀ ਹੋ ਗਏ ਆ।
ਹੂੰ। ਜੀ।
ਜਿਹੜੇ ਬੰਦੇ ਜ਼ਮੀਨਾਂ ਵੇਚ ਕੇ ਕੁੱਕੜ ਖਾਣ ਲੱਗ ਜਾਣ ਨਾ ਸਾਹਿਬ, ਇੱਕ ਦਿਨ ਇੱਕ ਦਿਨ ਫਿਰ ਉਹਨਾਂ ਦੀਆਂ ਲੱਤਾਂ ਦਾ ਵੀ ਹਾਲ ਵੈਸਾ ਹੀ ਹੁੰਦਾ ਜਿਹੜਾ ਮੁਰਗੇ ਦੀਆਂ ਲੱਤਾਂ ਦਾ ਉਹ ਕਰਦੇ ਆ।
ਹੂੰ ਹੂੰ।
ਠੀਕ ਹੈ ਨਾ ਜੀ।
ਬੇਸ਼ੱਕ ਬੇਸ਼ੱਕ।
ਸੋ ਇਹ ਆਦੀ ਹੋ ਗਏ ਆ।
ਜੀ।
ਸਾਡੇ ਲੋਕ ਵੀ ਉਹੋ ਜਿਹੇ, ਮਾਫ ਕਰਨਾ, ਜਿਹੋ ਜਿਹੇ ਆਂਦੇ ਹੁੰਦੇ, ਜਿਹੋ ਜਿਹੇ ਆਲੇ ਉਹੋ ਜਿਹੇ ਕੁੱਜੇ। ਸਾਡੀ ਕਹਾਣੀ ਇਹੋ ਜਿਹੀ ਆ।
ਹੂੰ।
ਫੌਜ ਮੰਗੀ ਜਾਵੇ ਕੋਈ ਮੰਗੇ, ਮੈਂ ਤਾਂ ਕਹੀ ਜਾਂਦਾ ਕਿ ਹੋ ਸਕਦਾ ਕੱਲ੍ਹ ਨੂੰ ਪੰਜਾਬ ਵਾਲੇ ਵੀ ਕਹਿਣ ਅੰਜਮ ਸਰੋਆ ਵੀ ਵੀਡੀਓ ਪਾ ਦੇਵਾਂਗੇ,
ਹੂੰ। ਆਹੋ।
ਸਿਆਣਿਆਂ ਨੇ ਆਖਿਆ ਜਦੋਂ ਕਹਾਵਤ ਜੀ ਕਹਿ ਕੇ ਕਹੇ ਪਾ ਦੇ ਯਾਰ ਸਾਨੂੰ ਵੀ ਤਿੰਨ ਤਿੰਨ ਸੌ ਯੂਨਿਟ ਪੈ ਗਵਾਂਢੀ ਗਵਾਂਢੀ ਦੇ ਕੰਮ ਆ ਜਾਂਦਾ ਜੀ।
ਜੀ। ਸਿਆਣੇ ਨੇ ਆਖਿਆ ਵੀ ਗੁਆਂਢੀ ਵੀ ਗੁਆਂਢੀ ਹੁੰਦੇ ਆ, ਭਰਾਵਾਂ ਵਰਗੇ ਹੁੰਦੇ ਆ। ਜੀ ਜੀ ਜੀ, ਬਿਲਕੁਲ ਬਿਲਕੁਲ। ਮਿੰਟੂ ਜੀ, ਇੱਕ ਨਿਊਜ਼ ਦੱਸ ਰਹੇ ਨੇ, ਖਬਰ ਦੱਸ ਰਹੇ ਨੇ ਬੱਲੀ ਸਾਹਿਬ, ਕਹਿੰਦੇ ਤਿੰਨ ਵਾਰੀ ਦੇ ਐਮ ਐਲ ਏ ਜੋਗਿੰਦਰਪਾਲ ਜੈਨ ਜੀ ਪੂਰੇ ਹੋ ਗਏ ਨੇ।
ਹਾਂ, ਇਹ ਉਹ ਜੋਗਿੰਦਰਪਾਲ ਜੈਨ ਹੈ ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਕਹਿ ਲਓ ਕਿ ਲਿਆਂਦਾ ਸੀਗਾ, ਮੋਗੇ ਵਾਲਾ, ਉਹ ਬੜਾ ਮਸ਼ਹੂਰ ਹੋਇਆ ਉਹ ਸਿਆਸੀ ਕਿੱਸਾ ਸਾਹਿਬ।
ਬਹੁਤ ਅਫਸੋਸ ਹੈ ਜੀ। ਜੀ। ਹੂੰ।
ਉਸ ਤੋਂ ਬਾਅਦ ਇਹਨਾਂ ਦੇ ਸ਼ਾਇਦ ਸਪੁੱਤਰ ਨੇ, ਫਰਜ਼ੰਦ ਨੇ, ਉਹ ਵੀ ਰਾਜਨੀਤੀ 'ਚ ਐਕਟਿਵ ਹੋਏ ਸੀਗੇ, ਸ਼ਾਇਦ ਮੇਅਰ ਬਣ ਗਏ ਸੀ ਇੱਕ ਵਾਰੀ।
ਜੀ। ਹੂੰ ਹੂੰ।
ਤਾਂ ਜੈਨ ਫੈਮਿਲੀ ਕਾਰੋਬਾਰੀ ਫੈਮਿਲੀ ਨਹੀਂ ਹੈ, ਬਲਕਿ ਸਿਆਸਤ ਦੇ ਵਿੱਚ ਵੀ ਇਹਨਾਂ ਦੀ ਮੋਗੇ 'ਚ ਅੱਛੀ ਪਕੜ ਸੀ ਜੀ।
ਜੀ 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 ਮਿੰਟੂ ਜੀ, ਅ, ਅਗਲੀ ਖਬਰ ਵੱਲ ਨੂੰ ਚੱਲੀਏ। ਇੱਧਰ ਆਪਣੇ ਤੋਂ ਸਬਸਿਡੀਆਂ ਵੀ ਪੂਰੀਆਂ ਨਹੀਂ ਦਿੱਤੀਆਂ ਜਾ ਰਹੀਆਂ, ਕੁਛ ਬਣਾਇਆ ਨਹੀਂ ਜਾ ਰਿਹਾ, ਇੰਡਸਟਰੀ ਨਹੀਂ ਲਾਈ ਜਾ ਰਹੀ, ਪਰ ਜਿਹੜਾ ਕੁਛ ਮਾੜਾ ਮੋਟਾ ਸਾਡੇ ਕੋਲ ਹੈਗਾ ਉਹ ਵੀ ਸਾਡੇ ਤੋਂ ਲਿਆ ਨਹੀਂ ਜਾਂਦਾ। ਕਹਿੰਦੇ ਕਿ ਚੰਡੀਗੜ੍ਹ ਨੇ ਪੰਜਾਬ ਦੀ ਬਹੁਤ ਸਾਰੀ ਜ਼ਮੀਨ, ਅਰਬਾਂ ਖਰਬਾਂ ਰੁਪਏ ਦੀ ਜ਼ਮੀਨ ਨੱਪ ਰੱਖੀ ਹੈ। ਕੋਈ ਗੱਲ ਨਹੀਂ, ਕੋਈ ਹਲਚਲ ਨਹੀਂ, ਕੋਈ ਸਵਾਲ ਨਹੀਂ।
ਇਹ ਦੇਖੋ, ਕੁਛ ਨਹੀਂ ਹੈ, ਸਭ ਉਜੜੇ ਬਾਗਾਂ ਦੇ ਗਾਲੜ ਪਟਵਾਰੀ।
ਹੂੰ
ਠੀਕ ਹੈ ਨਾ ਜੀ? ਸਮਝਦੇ ਹੋ, ਜਦੋਂ ਮਸੀਤਾਂ ਉਜੜ ਜਾਣ ਤਾਂ ਫਿਰ ਤੁਹਾਨੂੰ ਪਤਾ ਹੀ ਉੱਥੇ ਬਾਂਗਾਂ ਕਿਹਨੇ ਦੇਣੀਆਂ।
ਜੀ ਬਿਲਕੁਲ।
ਗੱਲ ਇਹ ਆ ਕਿ ਇਸ ਸਮੇਂ ਜੋ ਸੂਰਤ ਹਾਲ ਹੈ ਉਹ ਇਹ ਆ ਕਿ ਭਾਜਪਾ ਕੱਲ ਇਹ ਗੱਲ ਕਰਦੀ ਆ, ਵਿਨੀਤ ਜੋਸ਼ੀ ਆ, ਇਹਨਾਂ ਦੇ ਬੜੇ ਤੇਜ਼ ਤਰਾਰ ਬੁਲਾਰੇ ਆ।
ਹੂੰ
ਮੇਰਾ ਇੱਕ ਬਹੁਤ ਵੱਡਾ ਉਹਨਾਂ ਨਾਲ ਡਿਬੇਟ ਵੀ ਹੋਇਆ ਸੀ ਕਿਸਾਨੀ ਅੰਦੋਲਨ ਵਿੱਚ।
ਜੀ।
ਠੀਕ ਹੈ ਜੀ, ਡਿਬੇਟ ਹੋਇਆ ਸੀ ਕਿਉਂਕਿ ਭਾਜਪਾ ਨੂੰ ਰਿਪਰੈਜ਼ੈਂਟ ਕਰ ਰਹੇ ਸੀਗੇ, ਤਾਂ ਬੜਾ ਜ਼ਬਰਦਸਤ ਸਾਡਾ ਭੇੜ ਸੀਗਾ।
ਰਿਪਰੈਜ਼ੈਂਟ ਕਰਦੇ ਜੀ। ਹੂੰ
ਖੈਰ ਚਲੋ, ਇਹ ਤਾਂ ਹੁੰਦਾ, ਇਹ ਆਪੋ ਆਪਣਾ ਵਿਵੇਕ ਹੁੰਦਾ। ਅੱਛੇ ਇਨਸਾਨ ਨੇ, ਬਹੁਤ ਅੱਛੇ ਲਿਆਕਤੀ ਬੰਦੇ ਨੇ, ਕੋਈ ਵਾਹਿਆਤ ਨਹੀਂ ਬੋਲਦੇ ਉਹ।
ਜੀ।
ਉਹਨਾਂ ਨੇ ਕੱਲ ਇੱਕ ਗੱਲ ਕਹੀ, ਉਹ ਕਹਿੰਦੇ ਕਿ ਜਿਹੜਾ ਉਹ ਸੁਖਨਾ ਵਾਲਾ ਬਣਾਇਆ ਜਾ ਰਿਹਾ ਸੈਂਸਿਟਿਵ ਜ਼ੋਨ ਵਗੈਰਾ,
ਹੂੰ ਜੀ,
ਸਰਕਾਰ ਜਿਹੜੀ ਪੰਜਾਬ ਦੀ ਉਹ ਉਹ ਰਾਜ਼ੀ ਹੋਈ ਪਈ ਹੈ ਕਿ ਤਿੰਨ ਕਿਲੋਮੀਟਰ ਤੱਕ ਵਧਾ ਦਿਓ, ਅਸੀਂ ਕਹਿੰਦੇ ਕਿ ਸੌ ਮੀਟਰ ਤੱਕ ਰੱਖੋ।
ਹੂੰ
ਹੁਣ ਉਹਦੇ 'ਚ ਇਹਨਾਂ ਨੇ ਕਿਹਾ, ਕਹਿੰਦੇ ਕਿ ਜਦੋਂ ਅਸੀਂ ਇਸ ਨੁਕਤੇ ਤੇ, ਇਸ ਸਾਰੇ ਮੁੱਦੇ ਤੇ ਰਿਸਰਚ ਕਰ ਰਹੇ ਸੀ, ਅਸੀਂ ਦੰਗ ਰਹਿ ਗਏ ਕਿ ਕਾਂਸਲ ਪਿੰਡ ਆ, ਪੰਜਾਬ ਦਾ ਪਿੰਡ ਉਹ ਟਾਪੂ ਬਣ ਗਿਆ।
ਹੂੰ